ਜਿੱਥੋਂ ਤੱਕ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ ਨੇ।
ਹੂੰ
ਵੇਖੋ, ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਨਾ, ਸਰਕਾਰ ਟੋਟਲੀ ਫੇਲ ਹੋ ਰਹੀ ਹੈ, ਟੋਟਲੀ।
ਹੂੰ
ਤੁਸੀਂ ਹਜ਼ਾਰਾਂ ਦੀ ਗੱਲ ਲੈ ਲਓ, ਹਾਈ ਕੋਰਟ ਕਿੰਨੀ ਵਾਰੀ ਕਹਿ ਚੁੱਕੀ ਆ, ਜਿਹੜਾ ਲਾਰੈਂਸ ਬਿਸ਼ਨੋਈ ਦਾ ਕੇਸ ਸੀ ਆ, ਬਿਕਰਮ ਮਜੀਠੀਆ ਵਾਲਾ ਕੇਸ ਆ ਗਿਆ, ਬਾਠ ਵਾਲਾ ਕੇਸ ਆ ਗਿਆ, ਕਿੰਨੇ ਕੇਸ ਹੈਗੇ ਨੇ ਜਿਨ੍ਹਾਂ ਤੇ ਸਰਕਾਰ ਨੇ ਕੁਝ ਨਹੀਂ ਕੀਤਾ, ਜੋ ਕੀਤਾ ਅਦਾਲਤਾਂ ਨੇ ਕੀਤਾ।
ਹੂੰ
ਫਿਰ ਸਰਕਾਰ ਕਾਹਦੇ ਵਾਸਤੇ ਭੰਗ ਨਹੀਂ ਹੈ ਸਰਕਾਰ, ਕੋਈ ਲੋੜ ਨਹੀਂ ਸਰਕਾਰ ਦੀ। ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਬਕਾਇਦਾ ਤੌਰ ਤੇ ਆਪਾਂ ਇਸ ਮੰਚ ਤੋਂ ਬਾਰ-ਬਾਰ ਕਹਿੰਦੇ ਰਹੇ ਆ ਵੀ ਜੇ ਪੰਜੀ ਅਗਸਤ ਤੱਕ ਇਹਨਾਂ ਨੇ ਚਲਾਨ ਪੇਸ਼ ਨਾ ਕੀਤਾ ਤੇ ਬਿਕਰਮ ਸਿੰਘ ਮਜੀਠੀਆ ਆਪਣੀ ਜ਼ਮਾਨਤ ਦੀ ਇੱਕ ਵਾਰੀ ਫਿਰ ਅਰਜ਼ੀ ਦੇਵੇਗਾ। ਸੱਠ ਦਿਨਾਂ 'ਚ ਚਲਾਨ ਨਹੀਂ ਪੇਸ਼ ਕਰਦੇ ਤੇ ਉਹਨੂੰ ਜ਼ਮਾਨਤ ਮਿਲਣ ਦੀਆਂ ਸੰਭਾਵਨਾ ਵੱਧ ਜਾਂਦੀਆਂ ਨੇ। ਲੇਕਿਨ ਉਹਨਾਂ ਨੇ ਉਨਾਹਠ ਦਿਨਾਂ ਦੇ ਵਿੱਚ ਬਾਈ ਤਰੀਕ ਨੂੰ ਬਕਾਇਦਾ ਤੌਰ ਤੇ ਚਲਾਨ ਪੇਸ਼ ਕਰਕੇ ਤੇ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ, ਜਿਹਦੇ ਵਿੱਚ ਕਹਿੰਦੇ ਚਾਲੀ ਹਜ਼ਾਰ ਪੇਜ ਦਾ ਚਲਾਨ ਪੇਸ਼ ਕੀਤਾ ਉਹਨਾਂ ਨੇ। ਚਾਲੀ ਹਜ਼ਾਰ ਪੇਜ ਦੇ ਵਿੱਚ ਚਲਾਨ ਤਾਂ ਸਿਰਫ ਹਜ਼ਾਰ ਪੇਜ ਹੋਏਗਾ, ਬਾਕੀ ਤੀਹ ਹਜ਼ਾਰ ਪੇਜ ਜਿਹੜੇ ਡਾਕੂਮੈਂਟਸ ਨਾਲ ਲੱਗੇ ਆ, ਚਾਰ ਸੌ ਬੈਂਕਾਂ ਦੇ ਲੱਗੇ ਨੇ ਬਕਾਇਦਾ ਤੌਰ ਤੇ, ਦੋ ਸੌ ਗਵਾਹਾਂ ਦੀਆਂ ਗਵਾਹੀਆਂ ਲੱਗੀਆਂ ਨੇ। ਇਸ ਕਰਕੇ ਉਹਨਾਂ ਦੀ ਆਟੋਮੈਟਿਕਲੀ ਕਾਗਜ਼ ਵਧਣੇ ਵਧਣੇ ਆ। ਇਸ ਕਰਕੇ ਬਿਕਰਮ ਮਜੀਠੀਆ ਬਾਰੇ ਆਪਾਂ ਇਹ ਵੀ ਗੱਲ ਕਹੀ ਸੀ ਵੀ ਜੇ ਜਿਸ ਤਰੀਕੇ ਨਾਲ ਫੈਰੀ ਸੋਬਤ ਨੇ ਕਿਹਾ ਵੀ ਐਨ ਡੀ ਪੀ ਐਸ ਦਾ ਜਿਹੜਾ ਵੀਹ ਦਸੰਬਰ ਦੋ ਹਜ਼ਾਰ ਇੱਕੀ ਨੂੰ ਕੇਸ ਦਰਜ ਹੋਇਆ ਸੀ, ਜੇ ਉਹਦਾ ਵੀ ਚਲਾਨ ਨਾਲ ਪੇਸ਼ ਕਰ ਦਿੱਤਾ, ਉਹ ਵੀ ਕੇਸ ਨਾਲ ਜੋੜ ਦਿੱਤਾ, ਤੇ ਫਿਰ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਜਾਂ ਕੀ ਮੁਸ਼ਕਲਾਂ ਬਹੁਤ ਵੱਧ ਜਾਣਗੀਆਂ, ਜਲਦੀ ਜੇਲ੍ਹ ਤੋਂ ਰਿਹਾਈ ਸੰਭਵ ਨਹੀਂ ਹੋ ਸਕੇਗੀ। ਲੇਕਿਨ ਇਹਦੇ ਨਾਲ ਦੋ ਕੇਸ ਹੋਰ ਨੇ। ਇੱਕ ਕੇਸ ਤੇ ਜਿਹੜੀ ਆ ਉਹਦੀ ਇਨਕੁਆਇਰੀ ਵਰੁਣ ਸ਼ਰਮਾ ਜਿਹੜੇ ਐਸਐਸਪੀ ਤੇ ਗੁਰਬੰਸ ਸਿੰਘ ਐਸਪੀ ਡੀ ਨੇ ਜਿਹੜੇ, ਇਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਅੱਜ ਉਹ ਬਕਾਇਦਾ ਨਾਭਾ ਜੇਲ੍ਹ ਦੇ ਵਿੱਚ ਕੋਰਟ ਕੋਲੋਂ ਮਨਜ਼ੂਰੀ ਲੈ ਕੇ ਪੁੱਛ ਪੜਤਾਲ ਕਰਨ ਵਾਸਤੇ ਗਏ ਨੇ ਵੀ ਇਹ ਦੱਸੋ ਵੀ ਜਿਹੜੀ ਮਜੀਠੇ ਵਾਲੀ ਚਾਰ ਏਕੜ ਜ਼ਮੀਨ ਲਈ ਸੀ ਉਹ ਰਜਿਸਟਰੀਆਂ ਕਿੱਥੇ ਨੇ ਉਹਦੀਆਂ। ਯਾਦਵਿੰਦਰ ਸਿੰਘ ਰਜਿਸਟਰੀ ਕਲਰਕ ਨੇ ਬਕਾਇਦਾ ਤੌਰ ਤੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਹ ਸਰਕਾਰ ਬਣਦੀ, ਵੇਖੋ ਬਿਕਰਮ ਸਿੰਘ ਮਜੀਠੀਆ ਦਾ ਪ੍ਰਭਾਵ ਕਿੰਨਾ ਵਾ। ਉਹ ਰਜਿਸਟਰੀਆਂ ਜਿਹੜੀਆਂ ਚਾਰ ਏਕੜ ਦੀਆਂ ਕਰਾਈਆਂ ਸੀ, ਉਹ ਅਦਾਲਤ ਦੇ ਵਿੱਚੋਂ ਰਿਕਾਰਡ ਗੁੰਮ ਕੀਤਾ ਗਿਆ। ਯਾਦਵਿੰਦਰ ਸਿੰਘ ਰਜਿਸਟਰੀ ਕਲਰਕ ਨੇ ਬਕਾਇਦਾ ਤੌਰ ਤੇ ਪੁਲਿਸ ਕੋਲੇ ਆਪਣੀ ਕੰਪਲੇਂਟ ਦਰਜ ਕਰਾਈ ਗੁੰਮਸ਼ੁਦਗੀ ਦੀ, ਚੋਰੀ ਹੋਣ ਦੀ, ਤੇ ਪੁਲਿਸ ਹੁਣ ਕਲੋਜ਼ਰ ਰਿਪੋਰਟ ਦੇਣ ਗਈ ਸੀ ਵੀ ਅਸੀਂ ਬੜੇ ਬਿਲਕੁਲ ਸਫਰ ਰਹੇ ਜੀ, ਅਸੀਂ ਬਰਾਮਦ ਨਹੀਂ ਕਰ ਸਕਦੇ।
ਤੇ ਝਾੜ ਪਾਈ ਉਹਨਾਂ ਜੱਜ ਨੇ, ਕਹਿੰਦੇ ਇੰਨਾ ਸੀਰੀਅਸ ਮੈਟਰ ਹੋਵੇ ਤੇ ਤੁਸੀਂ ਕਹਿੰਦੇ ਤੁਹਾਨੂੰ ਲੱਭਾ ਨਹੀਂ ਜੀ, ਜਾਓ ਜਾ ਕੇ ਲੱਭ ਕੇ ਲੈ ਕੇ ਆਓ, ਪਤਾ ਕਰੋ ਕਿੱਥੇ ਕਿੱਥੇ ਨਹੀਂ ਹੈਗੇ। ਇਸੇ ਤਰ੍ਹਾਂ ਕਪੂਰਥਲਾ ਦੇ ਵਿੱਚ ਇੱਕ ਰਜਿਸਟਰੀ ਹੋਈ ਸੀਗੀ, ਉੱਥੋਂ ਵੀ ਰਜਿਸਟਰੀਆਂ ਗੁੰਮ ਕੀਤੀਆਂ। ਇਹਨਾਂ ਨੇ ਲੁੱਟ ਮਚਾਈ ਸੀ ਪੂਰੀ। ਮੈਂ ਤਾਂ ਸੋਚਦਾ ਇਹਨਾਂ ਤੇ ਹਿਟਲਰ ਵੱਧ ਗਏ ਲੋਕ। ਅਜੇ ਹਿਟਲਰ ਵੀ ਆਪਣੀ ਕਦਰ ਕਰਦਾ ਸੀ, ਕੋਈ ਕਾਇਦਾ ਕਾਨੂੰਨ ਹੈਗਾ, ਇਹਨਾਂ ਨੇ ਆਪਣੇ ਰਾਜ 'ਚ ਕਾਇਦਾ ਕਾਨੂੰਨ ਰਹਿਣ ਹੀ ਕੋਈ ਦਿੱਤਾ। ਇੱਕ ਸਮਗਲਰ ਨੂੰ ਤੁਸੀਂ ਸਰਕਾਰੀ ਹੈਲੀਕਾਪਟਰ ਦੇ ਦਿੱਤਾ ਵਰਤਣ ਵਾਸਤੇ, ਰਜਿਸਟਰੀਆਂ ਗੁੰਮ ਕਰਤੀਆਂ ਤੁਸੀਂ। ਵੇਖੋ, ਕਾਹਨ ਸਿੰਘ ਪੰਨੂ ਅੰਮ੍ਰਿਤਸਰ ਦਾ ਐਸਐਸਪੀ ਸੀ, ਡੀਸੀ ਸੀਗਾ। ਉਹਨੇ ਕਿਤੇ ਇੱਕ ਦੋ ਕੰਮ ਮਜੀਠੀਏ ਨੇ ਕਿਹਾ ਗਲਤ ਕਿਹਾ ਉਹਨੂੰ, ਤਾਂ ਉਹਨੇ ਕਿਹਾ ਨਹੀਂ ਇਹ ਨਹੀਂ ਹੋ ਸਕਦਾ। ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਦੋਵੇਂ ਵੱਡੇ ਬਾਦਲ ਸਾਹਿਬ ਕੋਲ ਜਾਂਦੇ ਆ ਵੀ ਇਹਨੂੰ ਇੱਥੋਂ ਬਦਲ ਦਿਓ, ਸਾਡੇ ਕੰਮ ਨਹੀਂ ਕਰਦਾ। ਤੇ ਵੱਡੇ ਬਾਦਲ ਨੇ ਕਿਹਾ ਕਿ ਯਾਰ ਮੈਨੂੰ ਇਹ ਗੱਲ ਦੱਸੋ, ਸਾਰੇ ਪੰਜਾਬ 'ਚ ਤੁਹਾਡੇ ਅਫਸਰ ਲੱਗੇ ਆ ਤੇ ਜੇ ਮੇਰੇ ਇੱਕ ਮੇਰੇ ਇੱਕ ਦਾ ਕੋਈ ਲੱਗਾ ਤੁਸੀਂ ਬਰਦਾਸ਼ਤ ਕਿਉਂ ਨਹੀਂ ਕਰਦੇ ਤੁਸੀਂ? ਤੇ ਨਾਲ ਡੀਸੀ ਨੂੰ ਕਹਿਤਾ ਜੀ ਇਹਨਾਂ ਦੀ ਗੱਲ ਸੁਣ ਲਿਆ ਕਰੋ ਮਾੜੀ ਮੋਟੀ। ਕਾਹਨ ਸਿੰਘ ਪੰਨੂ ਦੇ ਆਪਣੇ ਸ਼ਬਦ ਆ ਵੀ ਸਾਡੇ ਇੱਕ ਸੌ ਛੱਬੀ ਆਈਏਐਸ ਅਫਸਰ ਪੰਜਾਬ 'ਚ ਹੈਗੇ ਆ, ਜੇ ਕਿਤੇ ਸਾਡੇ ਸਾਰੇ ਇੱਕ ਏਕਾ ਕਰ ਲੈਣ, ਜਿੱਥੇ ਮਰਜ਼ੀ ਕੋਈ ਲਾ ਦੇਵੇ ਕਿਸੇ ਨੂੰ, ਅਸੀਂ ਗਲਤ ਕੰਮ ਨਹੀਂ ਕਰਨਾ, ਸਾਡੇ ਕੋਲ ਪੋਲੀਟੀਸ਼ੀਅਨ ਕਰਾ ਕੇ ਵੇਖੋ। ਲੇਕਿਨ ਸਾਡੇ 'ਚ ਇੱਕ ਲਾਲਸਾ ਹੈਗੀ ਹੈ, ਮੈਨੂੰ ਕੋਈ ਮਲਾਈਦਾਰ ਅਹੁਦਾ ਮਿਲ ਜੇ, ਮੈਨੂੰ ਮਿਲ ਜੇ, ਫਲਾਣਾ ਮਿਲ ਜੇ। ਕਾਹਨ ਸਿੰਘ ਪੰਨੂ ਨੇ ਰੂਟ ਲੈਵਲ ਤੇ ਬਹੁਤ ਕੰਮ ਕੀਤਾ, ਚੌਵੀ ਘੰਟੇ ਕੀਤਾ ਉਹਨੇ, ਕਈ ਸੁਧਾਰ ਕੀਤੇ। ਭੰਗੂੜਾ ਸਕੀਮ ਉਹਦੇ ਸਿਮ ਤੇ ਆਈ, ਉਹਦੇ ਪਿੰਡਾਂ ਦੀਆਂ ਸੜਕਾਂ ਸੀ ਜਿਹੜੇ ਲੋਕਾਂ ਨੇ ਆਪਣੇ ਨਾਲ ਲਈਆਂ ਸੀ, ਉਹ ਬਰਮੀਆਂ ਤੇ ਮਿੱਟੀ ਉਹਨੇ ਪਵਾਈ, ਉਹ ਸੜਕਾਂ ਪੂਰੀਆਂ ਚੌੜੀਆਂ ਕੀਤੀਆਂ ਲੋਕਾਂ ਨੇ, ਵੱਡ ਵੱਡ ਨਾਲ ਲਈਆਂ ਸੀ ਆਪਣੇ ਪੈਲੀਆਂ ਦੇ ਵਿੱਚ। ਇਸ ਕਰਕੇ ਸ਼ਹਿਰ ਦੇ ਵਿੱਚ ਵੀ ਉਹਨੇ ਕਾਫੀ ਹੱਦ ਤੱਕ ਸਫਾਈ ਦਾ ਵੀ ਕੰਮ ਕੀਤਾ, ਸੀਵਰੇਜ ਦਾ ਵੀ ਕੰਮ ਕੀਤਾ। ਤੇ ਬਿਕਰਮ ਸਿੰਘ ਮਜੀਠੀਆ ਹੋਰਾਂ ਕੋਈ ਘੱਟ ਨਹੀਂ ਗੁਜ਼ਾਰੀ ਕਿਸੇ ਵੀ ਗੁੰਡਾਗਰਦੀ ਦੀ ਉਸ ਟਾਈਮ ਦੇ ਉੱਤੇ, ਆਪਣੀ ਤਾਕਤ ਦੀ ਦੁਰਵਰਤੋਂ ਕਰਨ ਦੀ ਕੋਈ ਵੀ ਘੱਟ ਨਹੀਂ ਗੁਜ਼ਾਰੀ ਕਿਸੇ ਕਿਸਮ ਦੀ। ਇੱਕ ਸੀਆਈਡੀ ਬੜਾ ਵੱਡਾ ਅਫਸਰ, ਉਹਦੇ ਸ਼ਬਦ ਆਪਣੇ ਕੋਲ ਨਹੀਂ ਕਹਿੰਦਾ, ਮੈਨੂੰ ਵੀ ਦੱਸਦੇ ਕਿ ਝੂਠੇ। ਡੀਸੀ ਤੇ ਐਸਐਸਪੀ ਮਜੀਠੀਆ ਦੇ ਘਰ ਹਾਜ਼ਰੀ ਭਰਨ ਗਏ ਤੇ ਅੱਗੋਂ ਕਹਿੰਦਾ ਉਹ ਕੁੱਤਿਓ ਆ ਗਏ ਜੇ। ਇਹ ਸ਼ਬਦ ਸੀ ਇੱਕ ਆਈਏਐਸ ਅਫਸਰ ਨੂੰ ਤੇ ਆਈਪੀਐਸ ਅਫਸਰ ਨੂੰ। ਇਹ ਸੱਚ ਹੈ ਝੂਠ ਮੈਨੂੰ ਨਹੀਂ ਪਤਾ ਇਸ ਗੱਲ ਦਾ। ਜੇ ਇਹੋ ਜਿਹੀ ਭਾਸ਼ਾ ਵਰਤਦੇ ਸੀ ਤੇ ਫਿਰ ਜਿੱਥੇ ਪਹੁੰਚ ਗਏ ਉਹ ਠੀਕ ਹੀ ਪੁੱਜਾ ਉੱਥੇ, ਤਾਂ ਹੀ ਉਹਦੇ ਸਪੋਰਟ ਤੇ ਕੋਈ ਨਹੀਂ ਆ ਰਿਹਾ। ਜਿਹੜੇ ਆਪਣੇ ਸਾਥੀ ਸੀ ਉਹ ਵੀ ਖਿਲਾਫ ਹੋ ਗਏ ਉਹਦੇ ਵਿੱਚ।
ਇਸ ਕਰਕੇ ਬਕਾਇਦਾ ਤੌਰ ਤੇ ਨਾਭਾ ਜੇਲ੍ਹ ਦੇ ਵਿੱਚ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਭਾਈ ਆਹ ਰਜਿਸਟਰੀਆਂ ਗੁੰਮ ਕਦੋਂ ਹੋਈਆਂ, ਕਿਵੇਂ ਹੋਈਆਂ, ਕਿੱਥੋਂ ਹੋਈਆਂ, ਕਿਹਨੇ ਕੀਤੀਆਂ। ਯਾਦਵਿੰਦਰ ਸਿੰਘ ਵਾਲਾ ਮਾਮਲਾ ਬਿਲਕੁਲ ਸਪਸ਼ਟ ਆ, ਜਦੋਂ ਉਹਨੇ ਐਫ ਆਈ ਲੌਜ ਕਰਾਈ, ਉਦੋਂ ਬਾਅਦ ਮੁੜ ਕੇ ਜਾਂਚ ਹੋਈ, ਜਾਂਚ ਤੋਂ ਬਾਅਦ ਅਨਟ੍ਰੇਸ ਰਿਪੋਰਟ ਦਿੱਤੀ ਗਈ ਤੇ ਝਿੜਕਾਂ ਖਾਧੀਆਂ ਜਾ ਕੇ ਪੁਲਿਸ ਜੱਜ ਕੋਲ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਤੇ ਅਜੇ ਐਨਡੀਪੀਐਸ ਦੇ ਕੇਸ ਦੀ ਫਿਰ ਫਿਰ ਇਹਨੂੰ ਕੋਈ ਕੋਈ ਪੁੱਛ ਪੜਤਾਲ ਹੋਣੀ ਹੈ, ਉਹ ਵੀ ਕਿਸੇ ਵੇਲੇ ਕਰ ਸਕਦੀ ਹੈ, ਸਿੱਟ ਜਿਹੜੀ ਕਰ ਸਕਦੀ ਹੈ, ਵਿਜੀਲੈਂਸ ਕਰੇਗੀ। ਬਕਾਇਦਾ ਤੌਰ ਤੇ ਉਹ ਵੀ ਕੇਸ ਨਾਲ ਜੋੜਿਆ ਜਾਵੇਗਾ ਜਿਹੜਾ ਇਹਨਾਂ ਨੇ ਇਹਨਾਂ ਦੇ ਪਰਚਾ ਦਰਜ ਕੀਤਾ ਵੀ ਸਰਕਾਰੀ ਕੰਮ 'ਚ ਰੁਕਾਵਟ ਪਾਈ ਤੇ ਜਿਹੜੇ ਅਧਿਕਾਰੀ ਸੀ ਆਪਣੇ ਸੁਰਜੀਤ ਸਿੰਘ ਨਾਲ ਬਦਤਮੀਜ਼ੀ ਕੀਤੀ। ਤੇ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਇੰਨੀਆਂ ਕੁ ਵਧੀਆਂ ਤੇ ਮੈਨੂੰ ਨਹੀਂ ਉਮੀਦ ਵੀ ਇਹਨੂੰ ਜਲਦੀ ਕੋਈ ਕਿਸੇ ਪਾਸੋਂ ਕੋਈ ਰਾਹਤ ਮਿਲਣ ਦੇ ਚਾਂਸ ਹੋਣ। ਮੈਂ ਅੱਗੇ ਵੀ ਗੱਲ ਕਹੀ ਸੀ ਵੀ ਜੇ ਇਹਨੂੰ ਕਿਤੇ ਬੇਲ ਮਿਲੀ ਤੇ ਇਹ ਸੁਪਰੀਮ ਕੋਰਟ ਤੋਂ ਭਾਵੇਂ ਮਿਲ ਜਾਏ, ਹਾਈ ਕੋਰਟ ਤੇ ਸੈਸ਼ਨ ਕੋਰਟ ਦੇ ਵੱਸ ਦਾ ਰੋਗ ਬਿਲਕੁਲ ਨਹੀਂ। ਕੇਸ ਇੰਨਾ ਜਿਹੜਾ ਹਾਈਲਾਈਟ ਹੋ ਗਿਆ, ਜਦੋਂ ਕੋਈ ਕੇਸ ਜ਼ਿਆਦਾ ਹਾਈਲਾਈਟ ਹੋ ਜਾਂਦਾ ਉਦੋਂ ਜੱਜ ਵੀ ਡਰਨ ਲੱਗ ਪੈਂਦੇ, ਯਾਰ ਅਸੀਂ ਬੇਲ ਦੇ ਕੇ ਕਿਤੇ ਤੇ ਕਿਤੇ ਫਸ ਨਾ ਜਾਈਏ, ਉਹਦੀ ਕੋਈ ਆਲੋਚਨਾ ਨਾ ਸ਼ੁਰੂ ਹੋ ਜਾਏ, ਅਸੀਂ ਆਲੋਚਨਾ ਚ ਕੀ ਹੋਣਾ। ਭਾਵੇਂ ਇਸ ਕੇਸ ਦਾ ਕੁਛ ਨਾ ਬਣੇ, ਬਿਕਰਮ ਸਿੰਘ ਮਜੀਠੀਆ ਦਾ ਕੇਸ ਇੱਕ ਸਾਲ ਨਹੀਂ, ਦੋ ਸਾਲ ਨਹੀਂ, ਘੱਟੋ ਘੱਟ ਪੰਜ ਸਾਲ ਚੱਲੇਗਾ ਤੇ ਪੰਜੇ ਸਾਲਾਂ 'ਚ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਣੀ। ਜੇ ਕਾਂਗਰਸ ਸਰਕਾਰ ਆ ਗਈ ਤੇ ਫਿਰ ਬੱਲੇ ਬੱਲੇ, ਫਿਰ ਜੋ ਮਰਜ਼ੀ ਕਰ ਲਓ ਬਿਕਰਮ ਨੇ, ਤੁਸੀਂ ਕੱਖ ਨਹੀਂ ਵਿਗਾੜ ਸਕਦੇ। ਜੇ ਕੋਈ ਹੋਰ ਆ ਗਈ ਤੇ ਫਿਰ ਮੈਂ ਕੁਝ ਕਹਿ ਨਹੀਂ ਸਕਦਾ। ਬਾਕੀ ਅਕਾਲੀ ਜਿਹੜੇ ਆ ਨਾ, ਇਹ ਮੂੰਹ ਮੱਥ ਧੋ ਕੇ ਤੇ ਬੁਰਸ਼ ਬਰਸ਼ ਕਰਕੇ ਚਾਹ ਪਾਣੀ ਪੀ ਕੇ ਜਾ ਕੇ ਸੌਂ ਜਾਣ, ਵੀ ਇਹਨਾਂ ਦੀ ਸਰਕਾਰ ਬਣ ਜੂਗੀ ਦੋ ਹਜ਼ਾਰ ਸਤਾਈ ਦੇ ਵਿੱਚ। ਬੀਜੇਪੀ ਅੱਜ ਵੀ ਇੰਟਰਸਟਡ ਆ ਵੀ ਕਿਸੇ ਨਾ ਕਿਸੇ ਨਾਲ ਅਲਾਇੰਸ ਕਰਕੇ ਬੀਜੇਪੀ ਨੇ ਆਪਣਾ ਜ਼ੋਰ ਲਾ ਲਿਆ ਵੀ ਅਸੀਂ ਕਰ ਲਈਏ, ਲੇਕਿਨ ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਕੋਈ ਵੀ ਉਹ ਹੁੰਗਾਰਾ ਨਹੀਂ ਮਿਲ ਰਿਹਾ ਜਿਹੜੀ ਆਸ ਸੀਗੀ। ਤੁਹਾਡੇ ਸਾਹਮਣੇ ਹੀ ਹੈ, ਪਿੰਡਾਂ 'ਚ ਗਏ ਕਿੰਨੇ ਕੁ ਲੋਕ ਲਾਸ਼ ਉੱਤੇ ਇਹਨਾਂ ਦੇ, ਕਹਿੰਦੇ ਜੀ ਅਸੀਂ ਸਰਕਾਰੀ ਨੀਤੀਆਂ ਜਿਹੜੀ ਕੇਂਦਰ ਦੀ ਉਹ ਜਾਣਕਾਰੀ ਦੇਣ ਵਾਸਤੇ ਗਏ, ਏਜੰਡਾ ਕੋਈ ਹੋਰ ਆ, ਦੱਸਦੇ ਕੁਝ ਹੋਰ। ਇਸ ਕਰਕੇ ਪਿੰਡਾਂ 'ਚ ਕੋਈ ਸਾਥ ਨਹੀਂ ਮਿਲ ਰਿਹਾ, ਪਿੰਡ ਦੇ ਲੋਕ ਨਹੀਂ ਪਸੰਦ ਕਰਦੇ ਬੀਜੇਪੀ ਨੂੰ ਵੀ। ਵਾਕਈ ਇਹ ਕਹਿੰਦੇ ਜੀ ਇਹ ਧਰਮ ਦੀ ਪਾਰਟੀ ਆ, ਆਪਣੇ ਧਰਮ ਦੀ, ਹਿੰਦੂਤਵ ਦੀ ਪਾਰਟੀ ਆ, ਇਸ ਕਰਕੇ ਅਸੀਂ ਲਾਈਕ ਨਹੀਂ ਕਰਦੇ। ਖਾਸ ਕਰਕੇ ਕਿਸਾਨ ਤੇ ਬਿਲਕੁਲ ਪਸੰਦ ਨਹੀਂ ਕਰਦੇ, ਮਜ਼ਦੂਰ ਪਸੰਦ ਨਹੀਂ ਕਰਦੇ। ਇਸ ਕਰਕੇ ਭਗਵੰਤ ਮਾਨ ਤੇ ਜਿਸ ਤਰੀਕੇ ਨਾਲ ਲੱਗਾ ਵਾ, ਲੋਕੀ ਕਈ ਤੇ ਕਹਿੰਦੇ ਵੀ ਹਾਈਲਾਈਟ ਕਰ ਰਹੇ ਨੇ ਉਹਨੂੰ, ਬੀਜੇਪੀ ਦੀ ਡਿਊਟੀ ਲੱਗੀ ਭਗਵੰਤ ਮਾਨ ਦੀ ਡਿਊਟੀ ਵੀ ਹਾਈਲਾਈਟ ਕਰੋ ਤੁਸੀਂ ਇਹਨਾਂ ਨੂੰ।
ਕਿਉਂ ਨਹੀਂ ਵੱਡੇ ਵੱਡੇ ਲੀਡਰ ਫੜ ਕੇ ਜੇਲ੍ਹ ਸੁੱਟਦਾ? ਅਗਲੇ ਸੁੱਟੇ ਨਾ ਉੱਨੀ ਮਹੀਨੇ, ਉੱਨੀ ਮਹੀਨੇ ਜੇਲ੍ਹ ਸੁੱਟੇ ਸੀ। ਸੱਤਰ ਫੀਸਦੀ ਇਹਨਾਂ ਦੇ ਲੀਡਰ ਬਕਾਇਦਾ ਤੌਰ ਤੇ ਐਫੀਡੇਵਿਟ ਆ ਗਏ ਸੀ, ਅਸੀਂ ਕਾਂਗਰਸ ਜੁਆਇਨ ਕੀਤੀ, ਸਾਡਾ ਆਰਐਸ ਤੇ ਜਨਸੰਘ ਨਾਲ ਕੋਈ ਸੰਬੰਧ ਨਹੀਂ ਐਮਰਜੈਂਸੀ ਦੇ ਟਾਈਮ ਦੇ ਉੱਤੇ। ਤੇ ਬਿਕਰਮ ਸਿੰਘ ਮਜੀਠੀਆ ਮਤ ਸੋਚੇ ਵੀ ਉਹਦੇ ਲਈ ਇੰਨਾ ਸੌਖਾ ਹੁਣ ਹੈਗਾ ਵਾ, ਉਹਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਮੈਂ ਉਹਨਾਂ ਦੀ ਇੱਕ ਵਾਈਫ ਦੀ ਸੁਣ ਰਿਹਾ ਸੀ ਵੀ ਮੇਰੇ ਬੱਚੇ ਪਾਠ ਖੁਦ ਕਰਦੇ ਵੀ ਬਾਪੂ ਜਲਦੀ ਘਰ ਆ ਜਾਵੇ। ਚੰਗੀ ਗੱਲ ਆ ਜੀ, ਪਾਠ ਕਰਨਾ ਚਾਹੀਦਾ। ਸਾਡੇ ਤੇ ਧਰਮ 'ਚ ਵੀ ਕਹਿੰਦੇ ਜਿਸ ਅੱਗੇ ਜ਼ੋਰ ਨ ਚੱਲੇ ਕੋਈ ਤਿਸ ਅੱਗੇ ਖਲੇ ਕੀਜੀਏ ਅਰਦਾਸ, ਅਰਦਾਸ ਕਰਨੀ ਚਾਹੀਦੀ ਹੈ। ਅਸੀਂ ਬਿਕਰਮ ਮਜੀਠੀਆ ਦੇ ਕੋਈ ਦੋਖੀ ਨਹੀਂ, ਅਸੀਂ ਤੇ ਕਹਿੰਦੇ ਜੋ ਕੀਤੀਆਂ ਨੇ ਉਹ ਭਰ ਰਹੇ, ਜੇ ਕੋਈ ਕੀਤੀਆਂ ਜੋ ਕੁਰੀਤੀਆਂ ਕੀਤੀਆਂ ਨੇ ਉਹਨਾਂ ਦੀ ਭਰਪਾਈ ਕਰ ਰਹੇ।